ਜੋ ਪਾਵਨ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਗੂਜਰੀ ਰਾਗ ਦੀ ਵਾਰ ਦੇ ਵਿੱਚੋਂ ਜੋ ਅੱਠਵੇਂ ਨੰਬਰ ਤੇ ਪੌੜੀ ਹੈ, ਉਸ ਦੇ ਨਾਲ ਸੰਬੰਧਿਤ ਸ਼ਲੋਕ ਆਪ ਜੀ ਨੇ ਸਰਵਣ ਕੀਤੇ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਸਾਨੂੰ ਉਪਦੇਸ਼ ਕਰਦੀ ਹੈ, ਫਰਕ ਸਮਝਾਉਂਦੀ ਹੈ ਕਿ ਮਨਮੁਖ ਦੀ ਸੋਚ ਕਿਸ ਤਰ੍ਹਾਂ ਦੀ ਹੈ, ਗੁਰੂ ਨਾਲੋਂ ਟੁੱਟੇ ਦੀ ਸੋਚ ਕਿਸ ਤਰ੍ਹਾਂ ਦੀ ਹੈ ਤੇ ਕਿਵੇਂ ਜੇ ਗੁਰੂ ਦੀ ਸ਼ਰਨ ਵਿੱਚ ਪਿਆ ਜਾਵੇ ਤੇ ਪਰਮਾਤਮਾ ਦੇ ਨਾਲ ਵੀ ਮਿਲਾਪ ਹੁੰਦਾ ਹੈ। ਜੱਗ ਅੰਦਰ ਵੀ ਮਨੁੱਖ ਜਿਹੜਾ ਸੁੱਖਾਂ ਦੇ ਨਾਲ ਜੀਵਨ ਬਤੀਤ ਕਰਦਾ ਹੈ, ਹਲਤ ਪਲਤ ਦੋਨੋਂ ਦੇ ਦੋਨੋਂ ਸੌਰ ਜਾਂਦੇ ਨੇ। ਸੋ ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਂਦੇ ਹਾਂ, ਕਥਾ ਵਿਚਾਰਾਂ ਦੀ ਸਾਂਝ ਪਾਈਏ। ਆਖੀਏ ਜੀ ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿਨਾਂ ਦਾ ਜੀਵਿਆ ਜੋ ਹਰ ਸੁਖ ਪਰਹਰਿ ਤਿਆਗਦੇ, ਦੁਖ ਹਉਮੈ ਪਾਪ ਕਮਾਏ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਪਦੇਸ਼ ਕਰਦੇ ਨੇ ਕਿ ਉਹਨਾਂ ਮਨੁੱਖਾਂ ਦਾ ਜੀਵਨ ਧ੍ਰਿਕਾਰਯੋਗ ਹੈ, ਉਹਨਾਂ ਦੇ ਜੀਵਨ ਦੇ ਉੱਤੇ ਲਾਹਨਤ ਹੈ ਜਿਹੜੇ ਅਸਲੀ ਸੁੱਖ ਨੂੰ ਤਿਆਗ ਦਿੰਦੇ ਨੇ। ਹਰ ਸੁੱਖ ਪਰਹਰਿ ਤਿਆਗਦੇ, ਜੋ ਅਸਲੀ ਸੁੱਖ ਹੈ ਨਾਮ ਸਿਮਰਨ ਦੇ ਵਿੱਚ, ਗੁਰੂ ਦੇ ਮਾਰਗ ਦੇ ਉੱਤੇ ਚੱਲਣ ਦੇ ਵਿੱਚ, ਉਸ ਸੁੱਖ ਨੂੰ ਤਿਆਗ ਦਿੰਦੇ ਨੇ। ਦੁੱਖ ਹਉਮੈ ਪਾਪ ਕਮਾਏ, ਅਤੇ ਹਉਮੈ ਦੇ ਮਾਰਗ ਦੇ ਉੱਤੇ ਚੱਲਦੇ ਆਂ, ਪਾਪ ਕਰਦਿਆਂ ਹੋਇਆਂ ਕੇਵਲ ਤੇ ਕੇਵਲ ਦੁੱਖ ਸਹੇੜਦੇ ਹਨ। ਪਰ ਜੀਵ ਨੂੰ ਜਿਸ ਤਰ੍ਹਾਂ ਦੇ ਕਰਮਾਂ ਦੇ ਸੰਸਕਾਰ ਮਿਲੇ ਹੁੰਦੇ ਨੇ, ਉਸੇ ਤਰ੍ਹਾਂ ਦੀ ਇਹਦੀ ਸੋਚ ਬਣ ਜਾਂਦੀ ਹੈ। ਕਈ ਵਾਰੀ ਅਸੀਂ ਸੋਚਦੇ ਫਲਾਣਾ ਬੰਦਾ ਗਲਤ ਕਰ ਰਿਹਾ, ਪਰ ਉਸ ਨੂੰ ਜਿਸ ਤਰ੍ਹਾਂ ਦੀ ਮੱਤ ਆਈ ਹੁੰਦੀ, ਜਿਸ ਤਰ੍ਹਾਂ ਦੀ ਉਸਨੇ ਸੰਗਤ ਕੀਤੀ ਹੁੰਦੀ, ਉਹਨੂੰ ਪੁੱਛ ਕੇ ਦੇਖੀਏ, ਉਹ ਕਹਿੰਦਾ ਨਹੀਂ ਮੈਂ ਬਿਲਕੁਲ ਠੀਕ ਕਰ ਰਿਹਾ, ਤੁਸੀਂ ਗਲਤ ਜੇ ਜਿਹੜਾ ਤੁਸੀਂ ਮੈਨੂੰ ਇਸ ਤਰ੍ਹਾਂ ਕਰਨ ਤੋਂ ਵਰਜਦੇ ਜੇ। ਸਤਿਗੁਰੂ ਬਾਣੀ ਵਿੱਚ ਸਮਝਾਉਂਦੇ ਨੇ ਕਿ ਜਿਹੜਾ ਮਨੁੱਖ ਗੁਰੂ ਦੀ ਸੰਗਤ ਤੋਂ ਟੁੱਟ ਜਾਂਦਾ ਹੈ, ਜਿਹੜਾ ਮਾੜੀ ਸੰਗਤ ਵਿੱਚ ਪੈ ਜਾਂਦਾ ਹੈ, ਉਹਦੇ ਵਾਸਤੇ ਫਿਰ ਉਹਦੀ ਬਿਰਤੀ ਕਿਸ ਤਰ੍ਹਾਂ ਦੀ ਬਣ ਜਾਂਦੀ, ਸਾਹਿਬ ਸਮਝਾਉਂਦੇ ਨੇ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਸਤਿਗੁਰੂ ਸਮਝਾਉਂਦੇ, ਕਹਿੰਦੇ ਫਿਰ ਐਸੇ ਮਨੁੱਖ ਜਿਹੜੇ ਨੇ ਉਹਨਾਂ ਵਾਸਤੇ ਅੰਮ੍ਰਿਤ ਕੌੜਾ ਹੋ ਜਾਂਦਾ ਤੇ ਜ਼ਹਿਰ ਮਿੱਠੀ ਹੋ ਜਾਂਦੀ। ਜਿਹੜੇ ਮਨੁੱਖ ਵਿਸ਼ਿਆਂ ਵਿਕਾਰਾਂ ਵਿੱਚ ਪਏ ਹੁੰਦੇ ਨੇ, ਜਿਹੜੇ ਨਸ਼ਿਆਂ ਵਿੱਚ ਪਏ ਹੁੰਦੇ, ਅੱਜ ਕੱਲ੍ਹ ਨਸ਼ਿਆਂ ਦਾ ਬੜਾ ਜ਼ੋਰ ਚੱਲ ਰਿਹਾ।
ਨੌਜਵਾਨ ਗੱਭਰੂ ਮਾੜੀ ਸੰਗਤ ਵਿੱਚ ਪੈ ਕਰਕੇ ਡਰੱਗਸ ਦੇ ਐਡਿਕਟ ਹੋਈ ਜਾ ਰਹੇ ਨੇ। ਹੁਣ ਉਹਨਾਂ ਨੂੰ ਜੇ ਪੁੱਛਿਆ ਜਾਵੇ ਤੇ ਉਹ ਕਹਿੰਦੇ ਇਹਦਾ ਸਵਾਦ ਹੀ ਬਹੁਤ, ਇਹ ਨਸ਼ਾ ਜਿਹੜਾ ਇਹ ਚੰਗਾ ਹੀ ਬੜਾ। ਪਰ ਜਦੋਂ ਉਸ ਨੂੰ ਦੂਰੋਂ ਦੇਖਿਆ ਜਾਵੇ, ਉਹਦੇ ਰਿਜ਼ਲਟ ਦੇਖੇ ਜਾਣ, ਨਸ਼ਾ ਆਪ ਨਾ ਕੀਤਾ ਜਾਵੇ, ਨਸ਼ੇੜੀਆਂ ਨੂੰ ਇਸ ਨਸ਼ੇ ਵਿੱਚ ਗਰਕ ਹੁੰਦਿਆਂ ਜਦੋਂ ਦੇਖਿਆ ਜਾਵੇ ਤੇ ਜਿਹੜਾ ਦੂਰੋਂ ਜੱਜ ਕਰੇਗਾ ਉਹ ਕਹੇਗਾ ਨਹੀਂ ਇਹ ਬੰਦੇ ਜ਼ਹਿਰ ਖਾ ਰਹੇ ਨੇ। ਤੇ ਉਹਨਾਂ ਨੂੰ ਪੁੱਛੋ, ਉਹ ਕਹਿੰਦੇ ਮਿੱਠਾ ਹੀ ਬਹੁਤ ਹੈ, ਇਹਦਾ ਸਵਾਦ ਹੀ ਬਹੁਤ ਹੈ, ਇਹਦਾ ਆਨੰਦ ਹੀ ਬੜਾ ਹੈ। ਸੋ ਇਸ ਤਰ੍ਹਾਂ ਜੋ ਮਨੁੱਖ ਹੈ ਜਿਹੜਾ ਮਾੜੀ ਸੰਗਤ ਵਿੱਚ ਪੈ ਜਾਂਦਾ, ਉਹਦੇ ਸੰਸਕਾਰਾਂ ਨੇ ਉਸ ਨੂੰ ਜਿਸ ਤਰ੍ਹਾਂ ਸਮਝਾ ਦਿੱਤਾ, ਉਹਦੀ ਬੁੱਧ ਉਸੇ ਤਰ੍ਹਾਂ ਪ੍ਰਵਾਨ ਕਰ ਲੈਂਦੀ ਹੈ। ਐਸੇ ਰੱਬ ਨਾਲੋਂ ਟੁੱਟੇ ਹੋਏ ਜਿਨ੍ਹਾਂ ਨੂੰ ਸਾਕਤ ਆਖਿਆ ਜਾ ਸਕਦਾ, ਸਤਿਗੁਰੂ ਸਮਝਾਉਂਦੇ ਨੇ ਕਿ ਉਹਨਾਂ ਨੂੰ ਅੰਮ੍ਰਿਤ ਕੌੜਾ ਲੱਗਣ ਲੱਗ ਜਾਂਦਾ ਤੇ ਜ਼ਹਿਰ ਮਿੱਠੀ ਲੱਗਣ ਲੱਗ ਜਾਂਦੀ ਹੈ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਇਸੇ ਤਰ੍ਹਾਂ ਸਤਿਗੁਰੂ ਇਸ ਸ਼ਬਦ ਵਿੱਚ ਸਮਝਾਉਂਦੇ ਨੇ ਕਿ ਉਹਨਾਂ ਮਨੁੱਖਾਂ ਦਾ ਜੀਵਨ ਧ੍ਰਿਕਾਰ ਹੈ, ਲਾਹਨਤ ਯੋਗ ਹੈ। ਧ੍ਰਿਗ ਤਿਨਾਂ ਦਾ ਜੀਵਿਆ ਜੋ ਹਰ ਸੁਖ ਪਰਹਰਿ ਤਿਆਗਦੇ ਦੁਖ ਹਉਮੈ ਪਾਪ ਕਮਾਏ। ਜਿਹੜੇ ਅਸਲੀ ਸੁੱਖ ਨੂੰ, ਨਾਮ ਸਿਮਰਨ ਦੇ ਸੁੱਖ ਨੂੰ ਤਿਆਗ ਦਿੰਦੇ ਨੇ ਤੇ ਹਉਮੈ ਦੇ ਵਿੱਚ ਆ ਕਰਕੇ ਪਾਪ ਵਾਲਾ ਰਸਤਾ ਅਪਣਾ ਕਰਕੇ ਜੀਵਨ ਦੇ ਵਿੱਚ ਕੇਵਲ ਤੇ ਕੇਵਲ ਦੁੱਖ ਸਹੇੜ ਲੈਂਦੇ ਨੇ, ਉਹਨਾਂ ਦਾ ਜੀਵਨ ਕਾਹਦਾ ਜੀਵਨ ਹੈ? ਉਹ ਜੀਵਨ ਕੇਵਲ ਤੇ ਕੇਵਲ ਨਿੰਦਿਆ ਯੋਗ ਹੈ, ਧ੍ਰਿਕਾਰ ਯੋਗ ਹੈ। ਸਤਿਗੁਰੂ ਸਮਝਾਉਂਦੇ ਨੇ ਕਿ ਹੇ ਭਾਈ, ਇਵੇਂ ਜਿਹੜੇ ਮਨੁੱਖ ਨੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਹੈ। ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ ਤਿਨ ਬੂਝ ਨਾ ਕਾਈ ਪਾਈ। ਐਸੇ ਮਨੁੱਖ ਜਿਹੜੇ ਗੁਰੂ ਦੇ ਮਾਰਗ ਨੂੰ ਛੱਡ ਦਿੰਦੇ, ਆਪਣੇ ਮਨ ਦੇ ਪਿੱਛੇ ਤੁਰ ਪੈਂਦੇ, ਮਨਮੁਖ ਅਗਿਆਨੀ ਜਿਨ੍ਹਾਂ ਨੂੰ ਸੱਚਾ ਗਿਆਨ ਨਹੀਂ ਹੁੰਦਾ, ਮਾਇਆ ਮੋਹ ਵਿਆਪੇ, ਉਹ ਮਾਇਆ ਦੇ ਮੋਹ ਦੇ ਵਿੱਚ ਪੈ ਜਾਂਦੇ ਹਨ। ਤਿਨ ਬੂਝ ਨਾ ਕਾਈ ਪਾਈ, ਉਹਨਾਂ ਨੂੰ ਸਹੀ ਬੁੱਝ ਨਹੀਂ ਪਤਾ ਲੱਗਦੀ, ਸਹੀ ਗੱਲ ਬੁੱਝਦੇ ਹੀ ਨਹੀਂ ਹਨ, ਸਹੀ ਮਾਰਗ ਉਹਨਾਂ ਨੂੰ ਸਮਝ ਨਹੀਂ ਆਉਂਦਾ। ਸਤਿਗੁਰੂ ਸਮਝਾਉਂਦੇ ਕਿ ਜਦੋਂ ਮਨੁੱਖ ਮਾੜੀ ਸੰਗਤ ਕਰ ਕਰਕੇ ਕਰ ਕਰਕੇ ਇਹਨਾਂ ਮੱਤ ਦੇ ਵਿੱਚ ਮਲੀਨ ਹੋ ਗਿਆ ਹੋਵੇ, ਫਿਰ ਉਹਨੂੰ ਸਮਝ ਵੀ ਨਹੀਂ ਆਉਂਦੀ। ਸਾਹਿਬ ਸਮਝਾਉਂਦੇ, ਅੰਧੇ ਅਕਲੀ ਬਾਹਰੇ ਕਿਆ ਇਨ ਸਿਉ ਕਹੀਐ। ਜਿਹੜੇ ਮਨੁੱਖਾਂ ਦੀ ਅਕਲ ਅੰਨ੍ਹੀ ਹੋਵੇ, ਜਿਨ੍ਹਾਂ ਨੇ ਗਿਆਨ ਦੀ ਕੋਈ ਗੱਲ ਲੈਣੀ ਹੀ ਨਾ ਹੋਵੇ, ਜਿਨ੍ਹਾਂ ਨੇ ਮਾਰਗ ਹੀ ਬਿਲਕੁਲ ਪੁੱਠਾ ਲੈ ਲਿਆ ਹੋਵੇ, ਸਤਿਗੁਰੂ ਆਖਦੇ ਉਹਨਾਂ ਨੂੰ ਸਮਝਾਇਆ ਵੀ ਕਿਵੇਂ ਜਾਵੇ। ਅੰਧੇ ਅਕਲੀ ਬਾਹਰੇ ਕਿਆ ਇਨ ਸਿਉ ਕਹੀਐ, ਗੁਰ ਬਿਨ ਪੰਥ ਨਾ ਸੁਝਈ ਕਿਤ ਬਿਧ ਨਿਰਬਹੀਐ। ਗੁਰੂ ਤੋਂ ਬਿਨਾਂ ਤਾਂ ਮਾਰਗ ਸਮਝ ਨਹੀਂ ਆਉਂਦਾ, ਤੇ ਫੇਰ ਇਹਨਾਂ ਦੇ ਨਾਲ ਕਿਹੜੀ ਵਿਧੀ ਦੇ ਨਾਲ ਨਿਰਵਾਹ ਕੀਤਾ ਜਾਵੇ, ਕਿਵੇਂ ਸਮਝਾਇਆ ਜਾਵੇ, ਜਿਹੜੇ ਮਾਰਗ ਤੋਂ ਖੁੰਝ ਜਾਂਦੇ ਨੇ, ਇਹ ਸਮਝਣ ਨੂੰ ਕਦੇ ਤਿਆਰ ਹੀ ਨਹੀਂ ਹਨ। ਸਤਿਗੁਰੂ ਆਖਦੇ ਨੇ ਕਿ ਐਸੇ ਮਨੁੱਖਾਂ ਦਾ ਇਹ ਹਾਲ ਹੋ ਜਾਂਦਾ। ਕਹਿੰਦੇ ਉਹ ਐਸੇ ਮਨੁੱਖ ਜਿਹੜੇ ਨੇ ਉਹ ਖੋਟੇ ਨੂੰ ਖਰਾ ਕਹਿੰਦੇ, ਖੋਟੇ ਕੋ ਖਰਾ ਕਹੇ ਖਰੇ ਸਾਰ ਨਾ ਜਾਣੈ, ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੈ। ਕਹਿੰਦੇ ਜੋ ਚੀਜ਼ ਅਸਲ ਵਿੱਚ ਖੋਟੀ ਹੈ ਉਸ ਨੂੰ ਉਹ ਖਰੀ ਦੱਸਦੇ ਨੇ। ਨਸ਼ਿਆਂ ਆਦਿਕ ਵਿੱਚ ਪਏ ਹੁੰਦੇ ਨੇ, ਜੋ ਅਸਲ ਵਿੱਚ ਜਵਾਨੀ ਨੂੰ ਗਰਕ ਕਰਨ ਵਾਲੀਆਂ ਡਰੱਗਸ ਨੇ ਉਹਨਾਂ ਨੂੰ ਉਹ ਖਰੀਆਂ ਦੱਸਦੇ ਨੇ, ਤੇ ਖੋਟੇ ਨੂੰ ਉਹ ਖਰਾ ਦੱਸਦੇ ਨੇ ਤੇ ਖਰੇ ਨੂੰ ਖੋਟਾ ਦੱਸਦੇ ਨੇ। ਸਤਿਗੁਰੂ ਆਖਦੇ ਨੇ ਕਿ ਇਸ ਤਰ੍ਹਾਂ ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੇ। ਇਸ ਕਲਯੁਗ ਦੇ ਅੰਦਰ, ਮਾੜੇ ਸਮੇਂ ਦੇ ਅੰਦਰ ਜਿਹੜੇ ਮਨੁੱਖ ਅਸਲ ਵਿੱਚ ਅੰਨ੍ਹੇ ਨੇ, ਜਿਨ੍ਹਾਂ ਨੂੰ ਗਿਆਨ ਹੀ ਕੋਈ ਨਹੀਂ ਹੈ, ਉਹਨਾਂ ਨੂੰ ਪਾਰਖੂ ਬਣਾਇਆ ਹੋਇਆ। ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੇ। ਤੇ ਇਹ ਨਾ ਕੇਵਲ ਨਸ਼ਿਆਂ ਦੇ ਵਿੱਚ ਇਹ ਉਦਾਹਰਣ ਢੁਕਦੀ ਹੈ, ਧਾਰਮਿਕ ਜਗਤ ਦੇ ਵਿੱਚ ਵੀ ਵਾਸਤਵ ਵਿੱਚ ਜਿਹੜੇ ਸਹੀ ਮਾਰਗ ਦੱਸਦੇ ਨੇ, ਜਿਹੜੇ ਗੁਰੂ ਦੀ ਬਾਣੀ ਦਾ ਸੱਚਾ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਗੁਰੂ ਨਿੰਦਕ ਕਹਿ ਕੇ ਜਿਹੜਾ ਭੰਡਿਆ ਜਾਂਦਾ ਹੈ। ਉਹਨਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਵੀ ਨਹੀਂ ਹਨ, ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇਸ ਤਰ੍ਹਾਂ ਕੀਤਾ ਜਾਂਦਾ ਹੈ। ਤੇ ਜਿਹੜੇ ਖੋਟੇ ਹੁੰਦੇ ਨੇ ਉਹਨਾਂ ਨੂੰ ਖਰਾ ਕਹਿ ਕੇ ਪ੍ਰਚਾਰਿਆ ਜਾਂਦਾ ਹੈ। ਕਾਰਨ ਕੀ ਹੁੰਦਾ? ਖੋਟਿਆਂ ਨੇ ਦੁਕਾਨਾਂ ਚਲਾਈਆਂ ਹੁੰਦੀਆਂ, ਕਈ ਪ੍ਰਕਾਰ ਦੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਇਆ ਹੁੰਦਾ, ਉਹਨਾਂ ਨੂੰ ਕਈ ਪ੍ਰਕਾਰ ਦੇ ਟੋਟਕੇ ਦਿੰਦੇ ਨੇ, ਉਹ ਸ਼ਬਦਾਂ ਦੀਆਂ ਜੁਗਤੀਆਂ ਦੱਸਦੇ ਨੇ, ਵਿਧੀਆਂ ਦੱਸਦੇ ਨੇ, ਪਿੱਛੇ ਲਾਉਂਦੇ ਨੇ। ਤੇ ਕਾਰਨ ਇੱਕੋ ਹੀ ਹੁੰਦਾ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਿੱਛੇ ਲਾ ਕਰਕੇ ਉਹਨਾਂ ਦੀ ਧਾਰਮਿਕ ਲੁੱਟ ਖਸੁੱਟ ਕਰਨੀ ਹੈ। ਸੋ ਐਸੇ ਬੰਦੇ ਜਿਹੜੇ ਨੇ ਉਹਨਾਂ ਨੂੰ ਜਗਤ ਜਿਹੜਾ ਹੈ ਖਰੇ ਦੱਸਦਾ, ਤੇ ਜਿਹੜੇ ਖਰੇ ਹੁੰਦੇ ਨੇ ਉਹਨਾਂ ਨੂੰ ਖੋਟੇ ਦੱਸਦਾ। ਜਿਹੜੇ ਸਹੀ ਮਾਰਗ ਦੇ ਉੱਤੇ, ਸਹੀ ਮੱਤ ਦੇ ਉੱਤੇ ਪਾਉਂਦੇ ਨੇ ਕਿ ਭਾਈ ਗੁਰਬਾਣੀ ਦੇ ਲੜ ਲੱਗੀਏ, ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਦੇ ਮਾਰਗ ਦੇ ਉੱਤੇ ਚੱਲੀਏ, ਤੇ ਬਹੁਤੀਆਂ ਵਿਧੀਆਂ ਤੋਂ ਕੀ ਲੈਣਾ ਇੱਧਰ ਉੱਧਰ ਨਾਲੋਂ। ਸੋ ਉਹਨਾਂ ਨੂੰ ਹਮੇਸ਼ਾ ਭੰਡਿਆ ਜਾਂਦਾ ਹੈ। ਐਵੇਂ ਇਹ ਕਲਯੁਗ ਦਾ ਵਿਡਾਣ ਹੈ। ਹੈਰਾਨੀ ਵਾਲੀ ਗੱਲ ਹੈ ਕਲਯੁਗ ਦੇ ਵਿੱਚ ਸਤਿਗੁਰੂ ਆਖਦੇ ਕਿ ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੇ। ਇਹ ਕਲਯੁਗ ਦੀ ਅਚਰਜਤਾ ਹੈ ਕਿ ਇੱਥੇ ਅੰਨ੍ਹੇ ਦਾ ਨਾਂ ਜਿਹੜਾ ਹੈ ਉਹ ਪਾਰਖੂ ਹੈ। ਇੱਥੇ ਜਿਹੜਾ ਅਸਲ ਵਿੱਚ ਜਾਗਰਿਤ ਹੈ ਉਸ ਨੂੰ ਸੁੱਤਾ ਸਮਝਿਆ ਜਾਂਦਾ ਹੈ, ਤੇ ਜਿਹੜਾ ਸੁੱਤਾ ਹੈ ਉਸ ਨੂੰ ਜਾਗਰਿਤ ਸਮਝਿਆ ਜਾਂਦਾ ਹੈ। ਸੂਤੇ ਕੋ ਜਾਗਤ ਕਹੇ, ਜਾਗਤ ਕੋ ਸੂਤਾ, ਜੀਵਤ ਕੋ ਮੂਆ ਕਹੈ ਮੂਏ ਨਹੀਂ ਰੋਤਾ। ਸਤਿਗੁਰੂ ਸਮਝਾਉਂਦੇ ਨੇ ਕਿ ਮਨੁੱਖ ਜਿਹੜਾ ਹੈ, ਜਿਹੜਾ ਸਹੀ ਮਾਇਨਿਆਂ ਦੇ ਵਿੱਚ ਬਿਲਕੁਲ ਮੋਹ ਮਾਇਆ ਦੀ ਨੀਂਦ ਵਿੱਚ ਸੁੱਤਾ ਪਿਆ ਨਾ, ਉਹਨੂੰ ਕਹਿੰਦਾ ਕਿ ਇਹ ਬੰਦਾ ਬੜਾ ਸੁਚੇਤ ਹੈ, ਬੜਾ ਜਾਗਰਿਤ ਹੈ, ਇਸ ਨੂੰ ਸਾਰੀ ਸੋਝੀ ਹੈ ਆਲੇ ਦੁਆਲੇ ਦੀ। ਵੇਖੋ ਕਿਸ ਤਰ੍ਹਾਂ ਇਸਨੇ ਆਪਣਾ ਕਾਰੋਬਾਰ ਚਲਾਇਆ ਹੋਇਆ, ਕਿਸ ਤਰ੍ਹਾਂ ਬੰਦੇ ਨੂੰ ਇੱਕ ਮਿੰਟ ਸਕਿੰਟ ਦੇ ਵਿੱਚ ਲੁੱਟ ਲੈਂਦਾ, ਉਸ ਨੂੰ ਬੜਾ ਜਾਗਰਿਤ ਦੱਸਿਆ ਜਾਂਦਾ। ਸੂਤੇ ਕੋ ਜਾਗਤ ਕਹੈ, ਜਾਗਤ ਕੋ ਸੂਤਾ। ਤੇ ਜਿਹੜਾ ਜਾਗਰਿਤ ਹੈ, ਜਿਹੜਾ ਸਹੀ ਮਾਰਗ ਦੇ ਉੱਤੇ ਚੱਲਦਾ ਪਿਆ, ਕਹਿੰਦੇ ਉਸ ਬੰਦੇ ਨੂੰ ਤੇ ਹੋਸ਼ ਹੀ ਕੋਈ ਨਹੀਂ। ਉਹ ਬੰਦਾ ਜਿਹੜਾ ਹੈ ਉਹ ਤੇ ਐਵੇਂ ਇੱਕ ਸਾਧ ਵਾਲਾ ਮਾਰਗ ਲੈ ਕੇ ਬੈਠਾ, ਇਵੇਂ ਵੀ ਭਲਾ ਜ਼ਿੰਦਗੀ ਦੇ ਵਿੱਚ ਤਰੱਕੀ ਹੁੰਦੀ? ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਕੋਈ ਨਹੀਂ ਪੁੱਛਦਾ, ਚਲਾਕ ਚੁਸਤ ਬਣਨਾ ਪੈਂਦਾ, ਇਹੀ ਪ੍ਰਚਾਰ ਕੀਤਾ ਜਾਂਦਾ। ਜਾਗਤ ਕੋ ਸੂਤਾ, ਤੇ ਜਾਗਦੇ ਨੂੰ ਸੁੱਤਾ ਆਖਿਆ ਜਾਂਦੇ। ਤੇ ਇਵੇਂ ਸਤਿਗੁਰੂ ਕਹਿੰਦੇ ਕਹਿੰਦੇ ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤਾ। ਜਿਹੜਾ ਅਸਲ ਵਿੱਚ ਆਤਮਿਕ ਜੀਵਨ ਦੇ ਵਿੱਚ ਜਿਉਂਦਾ ਪਿਆ, ਜਿਉਂਦੀ ਜ਼ਮੀਰ ਵਾਲਾ ਹੈ, ਉਹਨੂੰ ਕਹਿੰਦੇ ਇਹ ਤੇ ਗਿਆ ਗੁਜ਼ਰਿਆ, ਇਹ ਤਾਂ ਮਰਿਆ ਹੈ, ਇਸ ਨੂੰ ਤਾਂ ਕੋਈ ਹੋਸ਼ ਨਹੀਂ। ਤੇ ਜਿਹੜਾ ਮਨੁੱਖ ਇਸ ਸੰਸਾਰ ਦੇ ਅੰਦਰ ਆਤਮਿਕ ਜੀਵਨ ਹਾਰ ਚੁੱਕਾ, ਪੂਰੀ ਤਰ੍ਹਾਂ ਨਾਲ ਆਤਮਿਕ ਜੀਵਨ ਦੇ ਵਿੱਚ ਮਰਿਆ ਪਿਆ, ਉਸ ਦੇ ਅੰਦਰ ਪਰਉਪਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ। ਦੁਨੀਆ ਦੇ ਵਿੱਚ ਚੰਗੇ ਗੁਣਾਂ ਨੂੰ ਬਖੇਰਨਾ ਉਹਦਾ ਮਕਸਦ ਹੀ ਨਹੀਂ ਰਹਿ ਗਿਆ। ਕੇਵਲ ਤੇ ਕੇਵਲ ਚਲਾਕੀ ਦੇ ਨਾਲ, ਚੁਸਤੀ ਦੇ ਨਾਲ ਦੁਨੀਆ ਨੂੰ ਠੱਗਣਾ, ਆਪਣੇ ਵੱਸ ਵਿੱਚ ਕਰਨਾ, ਇਹੀ ਕੰਮ ਹੈ। ਤੇ ਉਹ ਅਸਲ ਵਿੱਚ ਆਤਮਿਕ ਜੀਵਨ ਵਿੱਚ ਮਰਿਆ ਹੋਇਆ। ਤੇ ਸਤਿਗੁਰੂ ਆਖਦੇ ਮੂਏ ਨਹੀਂ ਰੋਤਾ। ਐਸੇ ਮਨੁੱਖ ਦੇ ਮਰੇ ਹੋਏ ਦਾ ਇਸ ਜੱਗ ਨੂੰ ਕੋਈ ਅਫਸੋਸ ਨਹੀਂ, ਇਸ ਸੰਸਾਰ ਨੂੰ ਉਹਦਾ ਕੋਈ ਅਫਸੋਸ ਨਹੀਂ। ਇਵੇਂ ਇਹ ਮਨੁੱਖ ਜਿਹੜਾ ਹੈ ਉਲਟੀ ਚਾਲ ਚੱਲਦਾ ਪਿਆ ਹੈ, ਸਹੀ ਮਾਰਗ ਦੀ ਇਸ ਨੂੰ ਬਿਲਕੁਲ ਵੀ ਪਛਾਣ ਨਹੀਂ ਰਹੀ ਹੈ ਕਿ ਕੀ ਸਹੀ ਹੋ ਰਿਹਾ ਤੇ ਕੀ ਗਲਤ ਹੋ ਰਿਹਾ। ਕਹਿੰਦੇ ਮਿੱਠੇ ਨੂੰ ਇਹ ਕੌੜਾ ਸਮਝਦਾ ਤੇ ਕੌੜੇ ਨੂੰ ਇਹ ਮਿੱਠਾ ਸਮਝਦਾ। ਜੋ ਨਾਮ ਹੈ, ਸਿਮਰਨ ਹੈ, ਅੰਮ੍ਰਿਤ ਰੂਪ ਹੈ, ਇਹ ਅਸਲੀ ਮਿੱਠਾ ਹੈ, ਇਸ ਨੂੰ ਤੇ ਕੌੜਾ ਸਮਝਦਾ ਹੈ। ਤੇ ਜੋ ਵਿਸ਼ੇ ਵਿਕਾਰ ਨੇ, ਕੌੜਾ ਮਾਰਗ ਹੈ, ਉਸ ਨੂੰ ਇਹ ਮਿੱਠਾ ਸਮਝਦਾ ਹੈ। ਤੇ ਇਵੇਂ ਇਸ ਨੂੰ ਕੁਝ ਵੀ ਸਹੀ ਮਾਰਗ ਜਿਹੜਾ ਹੈ ਉਹਦਾ ਗਿਆਨ ਨਹੀਂ ਹੈ। ਸਾਹਿਬ ਆਖਦੇ ਇਹ ਜਿਹੜਾ ਮਨੁੱਖ ਹੈ ਇਸ ਨੂੰ ਕੇਵਲ ਤੇ ਕੇਵਲ ਮਾਇਆ ਦੇ ਨਾਲ ਪ੍ਰੇਮ ਹੈ। ਇਹ ਕੇਵਲ ਤੇ ਕੇਵਲ ਮਾਇਆ ਦੀ ਚੇਰੀ ਕੀ ਸੇਵਾ ਕਰੇ, ਠਾਕੁਰ ਨਹੀਂ ਦੀਸੈ। ਇਹ ਕੇਵਲ ਤੇ ਕੇਵਲ ਮਾਇਆ ਦੇ ਪਿੱਛੇ ਲੱਗਾ ਹੋਇਆ, ਮਾਇਆ ਦੇ ਪਤੀ ਪਰਮਾਤਮਾ ਦੇ ਬਾਰੇ ਇਹਦਾ ਕੋਈ ਖਿਆਲ ਨਹੀਂ ਹੈ, ਉਹਦੇ ਵੱਲ ਨੂੰ ਇਹਦਾ ਕੋਈ ਧਿਆਨ ਨਹੀਂ ਜਾਂਦਾ ਹੈ। ਤੇ ਸਤਿਗੁਰੂ ਸਮਝਾਉਂਦੇ ਇਹਨੂੰ ਇਸ ਤਰ੍ਹਾਂ ਕੁਝ ਵੀ ਹੱਥ ਵਿੱਚ ਨਹੀਂ ਲੱਗਣਾ। ਪੋਖਣ ਨੀਰ ਵਰੋਲੀਐ ਮਾਖਣ ਨਹੀਂ ਰੀਸੈ। ਜੇਕਰ ਛੱਪੜ ਦੇ ਵਿੱਚ ਕੋਈ ਮਧਾਣੀ ਰਿੜਕੀ ਜਾਵੇ ਤੇ ਸਤਿਗੁਰੂ ਕਹਿੰਦੇ ਮੱਖਣ ਨਹੀਂ ਆ ਸਕਦਾ। ਇਸ ਮਾਰਗ ਦੇ ਉੱਤੇ ਚੱਲਣ ਦੇ ਨਾਲ ਕੁਝ ਵੀ ਹੱਥ ਦੇ ਵਿੱਚ ਨਹੀਂ ਲੱਗ ਸਕਦਾ ਹੈ। ਇਸ ਕਰਕੇ ਸਤਿਗੁਰੂ ਆਖਦੇ ਨੇ, ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ ਤਿਨ ਬੂਝ ਨਾ ਕਾਈ ਪਾਈ। ਉਹਨਾਂ ਨੂੰ ਕੋਈ ਬੁੱਝ ਨਹੀਂ ਹੈ, ਸੋਝੀ ਕਿਸੇ ਪ੍ਰਕਾਰ ਦੀ ਨਹੀਂ ਹੈ, ਸਹੀ ਮਾਰਗ ਨੂੰ ਪਛਾਣਦੇ ਨਹੀਂ ਹਨ। ਤੇ ਇਸ ਤਰ੍ਹਾਂ ਇਸ ਸੰਸਾਰ ਦੇ ਵਿੱਚ ਵੀ ਆਤਮਿਕ ਦੁੱਖ ਪਾਉਂਦੇ ਨੇ ਤੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਵੀ ਉਹਨਾਂ ਨੂੰ ਕੋਈ ਥਾਂ ਨਹੀਂ ਮਿਲਦੀ। ਸਤਿਗੁਰੂ ਸਮਝਾਉਂਦੇ, ਹਲਤ ਪਲਤ ਓਏ ਸੁਖ ਨਾ ਪਾਵੇ ਅੰਤ ਗਏ ਪਛਤਾਏ। ਉਹਨਾਂ ਦਾ ਹਲਤ ਪਲਤ ਲੋਕ ਪਰਲੋਕ ਦੋਵੇਂ ਦੇ ਦੋਵੇਂ ਹੱਥੋਂ ਛੁਟਕ ਜਾਂਦੇ ਨੇ, ਕਿਸੇ ਪ੍ਰਕਾਰ ਦਾ ਸੁੱਖ ਉਹਨਾਂ ਨੂੰ ਪ੍ਰਾਪਤ ਨਹੀਂ ਹੋ ਸਕਦਾ। ਅੰਤ ਨੂੰ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਸਮਝ ਆਉਂਦੀ ਹੈ ਕਿ ਉਹਨਾਂ ਦਾ ਮਾਰਗ ਗਲਤ ਸੀ, ਪਰ ਉਸ ਵੇਲੇ ਪਛਤਾਇਆਂ ਕੁਝ ਵੀ ਨਹੀਂ ਹੋ ਸਕਦਾ ਹੈ। ਸਤਿਗੁਰੂ ਸਮਝਾਉਂਦੇ ਨੇ, ਗੁਰ ਪ੍ਰਸਾਦੀ ਕੋ ਨਾਮ ਧਿਆਏ ਤਿਸ ਹਉਮੈ ਵਿੱਚੋਂ ਜਾਏ। ਨਾਨਕ ਜਿਸ ਪੂਰਬ ਹੋਵੈ ਲਿਖਿਆ ਸੋ ਗੁਰ ਚਰਣੀ ਆਏ ਪਾਏ। ਗੁਰ ਪ੍ਰਸਾਦੀ ਕੋ ਨਾਮ ਧਿਆਏ। ਕੋਈ ਵਿਰਲਾ ਹੀ ਗੁਰੂ ਦੀ ਕਿਰਪਾ ਦੇ ਨਾਲ ਨਾਮ ਸਿਮਰਨ ਦੇ ਮਾਰਗ ਦੇ ਉੱਤੇ ਚੱਲਦਾ ਹੈ। ਇਸ ਮਾਰਗ ਦੇ ਉੱਤੇ ਕਹਿਣ ਨੂੰ ਤਾਂ ਸਾਰੇ ਹੀ ਚੱਲਦੇ ਨੇ, ਅਸੀਂ ਸਾਰੇ ਹੀ ਕਵਾਂਗੇ ਕਿ ਆਪਾਂ ਤਾਂ ਗੁਰਦੁਆਰੇ ਆਉਂਦੇ, ਅਸੀਂ ਤਾਂ ਰੋਜ਼ਾਨਾ ਕਥਾ ਸੁਣਦੇ, ਕੀਰਤਨ ਸੁਣਦੇ ਹਾਂ, ਗੁਟਕਾ ਸਾਹਿਬ ਲੈ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਵੀ ਕਰਦੇ ਹਾਂ, ਸ਼ਾਮ ਨੂੰ ਵੀ ਆ ਕੇ ਅਸੀਂ ਬਾਣੀ ਪੜ੍ਹਦੇ, ਤੇ ਤੁਸੀਂ ਕਹੀ ਜਾਂਦੇ ਕੋਈ ਵਿਰਲਾ ਹੀ ਨਾਮ ਜਪਦਾ। ਅਸੀਂ ਤਾਂ ਇੱਥੇ ਬਹੁਤ ਸਾਰੇ ਲੋਕ ਆ ਕੇ ਨਾਮ ਜਪਦੇ ਹਾਂ। ਸਤਿਗੁਰੂ ਆਖਦੇ ਇਸ ਤਰ੍ਹਾਂ ਨਾਮ ਨਹੀਂ ਜਪਿਆ ਜਾਂਦਾ, ਕੇਵਲ ਤੇ ਕੇਵਲ ਰਸਨਾ ਦੇ ਨਾਲ ਜਪਿਆ ਜਾਵੇ ਤੇ ਦਿਲ ਦੇ ਅੰਦਰ ਖੋਟ ਹੋਵੇ ਫਿਰ ਗੱਲ ਨਹੀਂ ਬਣਦੀ। ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਉਸ ਪਰਮਾਤਮਾ ਨੂੰ ਠੱਗਿਆ ਨਹੀਂ ਜਾ ਸਕਦਾ। ਉਹਨੂੰ ਸਭ ਦਾ ਪਤਾ ਹੈ ਕਿ ਕਿਸ ਦੇ ਮਨ ਦੇ ਅੰਦਰ ਖੋਟ ਹੈ ਤੇ ਕਿਹੜਾ ਖਰਾ ਹੈ।
ਜੇ ਕੋਈ ਮਨ ਦੇ ਅੰਦਰ ਖੋਟ ਲੈ ਕਰਕੇ ਤੇ ਦੋ ਘੰਟੇ ਬੈਠਾ ਬਾਣੀ ਪੜ੍ਹੀ ਜਾਵੇ ਤੇ ਉਹਦਾ ਮਨ ਹੋਰ ਹੈ ਤੇ ਮੁਖ ਹੋਰ ਹੈ। ਮੁਖ ਦੇ ਉੱਤੇ ਅੰਮ੍ਰਿਤ ਬਾਣੀ ਤੇ ਮਨ ਦੇ ਅੰਦਰ ਕਪਟ ਭਰਿਆ ਹੋਇਆ ਹੈ। ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੇ, ਜਮਪੁਰ ਬਾਧਾ ਚੋਟਾ ਖਾਵੇ। ਸਤਿਗੁਰੂ ਆਖਦੇ ਅੰਦਰ ਜ਼ਹਿਰ ਭਰੀ ਹੋਵੇ ਤੇ ਰਸਨਾ ਦੇ ਉੱਤੇ ਅੰਮ੍ਰਿਤ ਹੋਵੇ ਤੇ ਗੱਲ ਨਹੀਂ ਬਣਨੀ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਹੈ। ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੱਖਰੇ ਕਰ ਦਿੱਤਾ ਜਾਂਦਾ ਹੈ। ਉੱਥੇ ਇਨਸਾਫ ਹੁੰਦਾ, ਉਹਦੇ ਨਾਲੋਂ ਵੱਡਾ ਕੋਈ ਪਾਰਖੂ ਨਹੀਂ, ਕੋਈ ਜੱਜ ਨਹੀਂ, ਉਸ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਸਤਿਗੁਰੂ ਸਮਝਾਉਂਦੇ ਨੇ, ਇਸ ਕਰਕੇ ਹੇ ਭਾਈ, ਕੋਈ ਵਿਰਲਾ ਹੀ ਗੁਰੂ ਦੀ ਕਿਰਪਾ ਦੇ ਨਾਲ ਗੁਰਪ੍ਰਸਾਦੀ ਕੋ ਨਾਮ ਧਿਆਏ ਤਿਸ ਹਉਮੈ ਵਿੱਚੋਂ ਜਾਏ। ਜਿਸ ਦਾ ਮਨ ਵੀ ਸੱਚਾ ਹੈ ਤੇ ਮੁਖ ਵੀ ਸੱਚਾ ਹੈ, ਇਸ ਤਰ੍ਹਾਂ ਕੋਈ ਵਿਰਲੇ ਹੀ ਹੁੰਦੇ ਨੇ ਜਿਨ੍ਹਾਂ ਦੀ ਰਸਨਾ ਦੇ ਉੱਤੇ ਵੀ ਅੰਮ੍ਰਿਤ ਨਾਮ ਹੈ, ਹਿਰਦੇ ਵਿੱਚ ਵੀ ਗੁਣ ਨੇ, ਪਰਉਪਕਾਰ ਹੈ, ਜੀਵਨ ਦੇ ਵਿੱਚ ਵੀ ਚੱਲਦੇ ਆ, ਗੁਰੂ ਦੇ ਮਾਰਗ ਦੇ ਉੱਤੇ ਚੱਲਦੇ ਨੇ। ਤਿਸ ਹਉਮੈ ਵਿੱਚੋਂ ਜਾਏ, ਉਹਨਾਂ ਦੇ ਹਿਰਦੇ ਦੇ ਅੰਦਰੋਂ ਮੈਂ ਅਭਿਮਾਨ ਦੀ ਭਾਵਨਾ ਇਹ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕੀ ਹੁੰਦੀ ਹੈ। ਸਤਿਗੁਰੂ ਸਮਝਾਉਂਦੇ ਨੇ, ਨਾਨਕ ਜਿਸ ਪੂਰਬ ਹੋਵੈ ਲਿਖਿਆ ਸੋ ਗੁਰਚਰਣੀ ਆਏ ਪਾਏ। ਜਿਨ੍ਹਾਂ ਦੇ ਪੂਰਬਲੇ ਸੰਸਕਾਰਾਂ ਦੇ ਅਨੁਸਾਰ, ਕਰਮਾਂ ਦੇ ਅਨੁਸਾਰ ਸੋਹਣੇ ਲੇਖ ਲਿਖੇ ਹੋਏ ਨੇ, ਉਹ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਸਤਿਗੁਰਾਂ ਦੇ ਚਰਣੀ ਆ ਕਰਕੇ ਲੱਗ ਜਾਂਦੇ ਨੇ। ਸਤਿਗੁਰੂ ਦੇ ਚਰਨ ਕਿਹੜੇ ਨੇ? ਗੁਰਬਾਣੀ ਹੀ ਸਤਿਗੁਰੂ ਦੇ ਚਰਨ ਨੇ, ਭਾਵ ਕਿ ਉਹ ਆ ਕਰਕੇ ਗੁਰਬਾਣੀ ਦੇ ਨਾਲ ਲੱਗ ਜਾਂਦੇ ਨੇ। ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜਿਆ ਰਾਮ। ਇਹ ਜੋ ਨਾਮ ਹੀਰਾ ਹੈ, ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਇਹ ਨਾਮ ਹੀਰਾ ਜਿਹੜਾ ਹੈ, ਜਿਹੜੇ ਬਾਣੀ ਗੁਰਬਾਣੀ ਦੇ ਮਾਰਗ ਤੇ ਚੱਲਦੇ ਨੇ ਉਹਨਾਂ ਦੇ ਹੱਥ ਆਉਂਦਾ ਹੈ। ਸਤਿਗੁਰੂ ਸਮਝਾਉਂਦੇ ਨੇ ਕਿ ਇਸ ਤਰ੍ਹਾਂ ਹੀ ਭਾਈ, ਜਿਨ੍ਹਾਂ ਨੇ ਪੂਰਬਲੇ ਕਰਮ ਕਰਕੇ ਆਪਣੇ ਮੱਥੇ ਦੇ ਲੇਖ ਬਣਾਏ ਹੋਏ ਨੇ, ਉਹ ਗੁਰੂ ਦੀ ਚਰਨੀ ਆ ਕਰਕੇ ਲੱਗਦੇ ਨੇ। ਅਗਲੇ ਸ਼ਲੋਕ ਦੇ ਵਿੱਚ ਸਤਿਗੁਰੂ ਕਿਰਪਾ ਕਰਕੇ ਸਮਝਾਉਂਦੇ ਨੇ, ਮਨ ਮੁਖ ਊਂਧਾ ਕੌਲ ਹੈ, ਨਾ ਤਿਸ ਭਗਤ ਨਾ ਨਾਉ, ਸ਼ਕਤੀ ਅੰਦਰ ਵਰਤਦਾ, ਕੂੜ ਤਿਸ ਕਾ ਹੈ ਉਪਾਉ। ਜੋ ਮਨਮੁਖ ਹੈ ਉਹਦਾ ਹਿਰਦਾ ਪੁੱਠਾ ਕਮਲ ਹੈ। ਸਾਡਾ ਹਿਰਦਾ ਜਿਹੜਾ ਸਤਿਗੁਰੂ ਆਖਦੇ ਇਹ ਕਮਲ ਵਾਂਗ ਹੈ, ਪਰ ਇਹ ਪੁੱਠਾ ਹੈ, ਊਂਧਾ ਹੈ, ਤੇ ਊਂਧਾ ਕਮਲ ਜਿਹੜਾ ਹੈ ਉਹ ਕਦੇ ਖਿੜ ਨਹੀਂ ਸਕਦਾ। ਕਮਲ ਦੇ ਜੋ ਪੰਖੜੀਆਂ ਨੇ, ਜੇਕਰ ਇਹਨਾਂ ਦਾ ਮੁਖ ਉੱਪਰ ਵੱਲ ਨੂੰ ਹੋਵੇ ਤੇ ਫਿਰ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਬਾਹਰ ਨਿਕਲ ਕਰਕੇ ਉਸ ਖਿੜ ਜਾਂਦੀਆਂ ਨੇ, ਖੇੜਾ ਉਹਨਾਂ ਨੂੰ ਆ ਜਾਂਦਾ ਹੈ। ਪਰ ਜੇਕਰ ਕਮਲ ਦੀਆਂ ਪੰਖੜੀਆਂ ਦਾ ਮੁਖ ਅੰਦਰ ਵੱਲ ਨੂੰ ਹੋਵੇ, ਉਲਟਾ ਹੋਵੇ, ਫਿਰ ਇਹ ਕਮਲ ਕਦੇ ਖਿੜ ਨਹੀਂ ਸਕਦਾ। ਜੋ ਮਨਮੁਖ ਹੈ ਉਹਦਾ ਹਿਰਦਾ ਉਲਟਾ ਕਮਲ ਹੈ। ਸਤਿਗੁਰੂ ਆਖਦੇ ਉਹ ਖਿੜਦਾ ਨਹੀਂ ਹੈ, ਮਨਮੁਖ ਉਹਦਾ ਕੌਲ ਹੈ, ਨਾ ਤਿਸ ਭਗਤ ਨਾ ਨਾਉ। ਉਸ ਹਿਰਦੇ ਵਿੱਚ ਫਿਰ ਨਾ ਭਗਤੀ ਹੈ, ਨਾ ਪਰਮਾਤਮਾ ਦਾ ਨਾਮ ਠਹਿਰਦਾ ਹੈ। ਸ਼ਕਤੀ ਅੰਦਰ ਵਰਤਦਾ ਕੂੜ ਤਿਸ ਕਾ ਹੈ ਉਪਾਉ। ਐਸਾ ਮਨਮੁਖ ਕੇਵਲ ਤੇ ਕੇਵਲ ਸ਼ਕਤੀ ਦੇ ਅੰਦਰ ਵਰਤਦਾ। ਸ਼ਕਤੀ ਦਾ ਭਾਵ ਹੈ ਮਾਇਆ। ਉਸ ਪਰਮਾਤਮਾ ਦੀ ਸ਼ਕਤੀ ਆਖਦੇ ਨੇ ਮਾਇਆ ਨੂੰ, ਇਸ ਕੁਦਰਤ ਨੂੰ। ਉਹ ਇਸ ਮਾਇਆ ਦੇ ਅੰਦਰ ਵਰਤਦਾ ਹੈ, ਉਸ ਨੂੰ ਮਾਇਆ ਦਾ ਨਸ਼ਾ ਹਮੇਸ਼ਾ ਚੜ੍ਹਿਆ ਰਹਿੰਦਾ ਹੈ। ਕੂੜ ਤਿਸ ਕਾ ਹੈ ਉਪਾਉ। ਉਸ ਨੂੰ ਕੋਈ ਵੀ ਕਾਰਜ ਜੇ ਉਸਨੇ ਕਰਨਾ ਹੋਵੇ ਨਾ, ਤੇ ਉਹਦੇ ਕੋਲ ਉਪਾਅ ਜਿਹੜਾ ਇਹ ਨਹੀਂ ਹੈ ਕਿ ਸਤਿਗੁਰੂ ਦੇ ਅੱਗੇ ਹੱਥ ਜੋੜੇ, ਆ ਕਰਕੇ ਬੇਨਤੀ ਕਰੇ, ਸਤਿਗੁਰੂ ਤੋਂ ਮਾਰਗ ਪੁੱਛੇ ਤੇ ਉਸ ਮਾਰਗ ਦੇ ਅਨੁਸਾਰ ਉਪਾਅ ਨੂੰ ਅਪਣਾਵੇ। ਉਹਦੇ ਕੋਲ ਉਪਾਅ ਇੱਕੋ ਹੀ ਹੈ, ਉਹਦੇ ਕੋਲ ਕੂੜ ਦਾ ਉਪਾਅ ਹੈ, ਝੂਠ ਦਾ ਉਪਾਅ ਹੈ। ਉਹ ਕਹਿੰਦਾ ਅਸੀਂ ਵਲ ਛਲ ਕਰਕੇ ਹਰ ਇੱਕ ਮਾਰਗ ਨੂੰ ਸਿੱਧਾ ਕਰ ਲੈਣਾ ਹੈ, ਮਾਇਆ ਦੇ ਰਸਤੇ ਦੇ ਵਿੱਚ ਚੱਲਣਾ ਹੈ। ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹੋ। ਜਿਨ੍ਹਾਂ ਦੀ ਬਿਰਤੀ ਕਲਯੁਗੀ ਹੈ, ਸਤਿਗੁਰੂ ਆਖਦੇ ਉਹਨਾਂ ਨੇ ਤੇ ਆਪਣੇ ਜੀਵਨ ਰੂਪੀ ਰਥ ਨੂੰ ਚਲਾਉਣ ਵਾਸਤੇ ਜਿਹੜਾ ਰਥਵਾਹ ਰੱਖਿਆ ਹੋਇਆ, ਜਿਹੜਾ ਸਾਰਥੀ ਰੱਖਿਆ ਹੋਇਆ, ਉਹ ਕੂੜ ਰੱਖਿਆ ਹੋਇਆ, ਝੂਠ ਰੱਖਿਆ ਹੋਇਆ। ਉਹ ਝੂਠ ਬੋਲ ਬੋਲ ਕੇ ਜੀਵਨ ਰੂਪੀ ਰਥ ਨੂੰ ਚਲਾਉਂਦੇ ਨੇ। ਇਸ ਤਰ੍ਹਾਂ ਸਤਿਗੁਰੂ ਇਸ ਸ਼ਬਦ ਦੇ ਵਿੱਚ ਵੀ ਸਮਝਾਉਂਦੇ ਨੇ ਕਿ ਉਹਨਾਂ ਦੇ ਕੋਲ ਕੂੜ ਹੀ ਉਪਾਅ ਹੈ, ਸ਼ਕਤੀ ਅੰਦਰ ਵਰਤਦਾ ਕੂੜ ਤਿਸ ਕਾ ਹੈ ਉਪਾਓ। ਤਿਸ ਕਾ ਅੰਦਰ ਚਿਤ ਨ ਭਿਜਈ ਮੁਖ ਫੀਕਾ ਆਲਾਉ। ਓਏ ਧਰਮ ਰਲਾਏ ਨਾ ਰਲਨ ਉਹਨਾਂ ਅੰਦਰ ਕੂੜ ਸੁਆਓ। ਐਸੇ ਮਨੁੱਖ ਜਿਨ੍ਹਾਂ ਨੇ ਆਪਣੇ ਜੀਵਨ ਰੂਪੀ ਰਥ ਦਾ ਸਾਰਥੀ, ਰਥ ਦਾ ਰਥਵਾਹ ਕੂੜ ਨੂੰ ਬਣਾਇਆ ਹੋਵੇ, ਝੂਠ ਨੂੰ ਬਣਾਇਆ ਹੋਵੇ, ਉਹਨਾਂ ਦਾ ਫਿਰ ਅੰਦਰ ਜਿਹੜਾ ਚਿੱਤ ਹੈ, ਹਿਰਦਾ ਹੈ, ਉਹ ਕਦੇ ਵੀ ਬਾਣੀ ਦੇ ਪ੍ਰੇਮ ਦੇ ਨਾਲ ਨਹੀਂ ਭਿੱਜਦਾ, ਨਾਮ ਦੇ ਰਸ ਦੇ ਨਾਲ ਕਦੇ ਵੀ ਨਹੀਂ ਭਿੱਜਦਾ। ਤਿਸ ਕਾ ਅੰਦਰ ਚਿੱਤ ਨਾ ਭਿੱਜਈ ਮੁਖ ਫੀਕਾ ਅਲਾਓ। ਤੇ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਅੰਮ੍ਰਿਤ ਰੂਪ ਬਾਣੀ ਦੀ ਸਿੰਚਾਈ ਨਾ ਹੋਈ ਹੋਵੇ, ਉਹਨਾਂ ਦੀ ਰਸਨਾ ਦੇ ਉੱਤੇ ਮਿਠਾਸ ਆ ਜਾਵੇ, ਇਹ ਕਿਵੇਂ ਹੋ ਸਕਦਾ ਹੈ? ਉਹਨਾਂ ਦੀ ਰਸਨਾ ਦੇ ਉੱਤੇ ਫਿੱਕੇ ਬੋਲ ਹੁੰਦੇ ਨੇ, ਮੁਖ ਫੀਕਾ ਅਲਾਓ, ਮੁਖੋਂ ਫਿੱਕੇ ਬੋਲ ਹੀ ਬੋਲਦੇ ਨੇ। ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਕਿ ਜਿਹੜੇ ਮਨੁੱਖ ਫਿੱਕੇ ਬੋਲ ਬੋਲਦੇ ਨੇ, ਨਾਨਕ ਫਿੱਕਾ ਬੋਲੇ ਤਨ ਮਨ ਫਿੱਕਾ ਹੋਏ। ਜਿਹੜਾ ਮਨੁੱਖ ਫਿੱਕਾ ਬੋਲਣਾ ਜੀਵਨ ਵਿੱਚ ਸ਼ੁਰੂ ਕਰ ਦਿੰਦਾ, ਜਿਹੜਾ ਗਾਲੀ ਗਲੋਚ ਦੇ ਨਾਲ ਚੱਲਦਾ ਹੈ, ਸਤਿਗੁਰੂ ਕਹਿੰਦੇ ਉਹਦਾ ਤਨ ਤੇ ਮਨ ਜਿਹੜਾ ਹੈ ਉਹ ਫਿੱਕਾ ਹੋ ਜਾਂਦਾ ਹੈ, ਉਹਦੇ ਉੱਤੇ ਕਦੇ ਰੰਗ ਨਹੀਂ ਚੜ੍ਹ ਸਕਦਾ। ਉਹਨਾਂ ਦਾ ਹਿਰਦਾ ਚਿੱਤ ਜਿਹੜਾ ਹੈ ਨਾਮ ਅੰਮ੍ਰਿਤ ਦੇ ਨਾਲ ਕਦੇ ਨਹੀਂ ਭਿੱਜ ਸਕਦਾ। ਤਿਸ ਕਾ ਅੰਦਰ ਚਿੱਤ ਨਾ ਭਿਜਈ ਮੁਖ ਫੀਕਾ ਅਲਾਓ। ਉਹ ਧਰਮ ਰਲਾਏ ਨਾ ਰਲਨ, ਉਹਨਾਂ ਨੂੰ ਕਦੇ ਵੀ ਧਰਮ ਦੇ ਵਿੱਚ ਰਲਾਇਆ ਨਹੀਂ ਜਾ ਸਕਦਾ। ਜੇ ਕੋਸ਼ਿਸ਼ਾਂ ਵੀ ਕਰਨ ਧਰਮ ਦੇ ਮਾਰਗ ਦੇ ਉੱਤੇ ਚੱਲਣ ਦੀਆਂ, ਤਾਂ ਵੀ ਪਰਮਾਤਮਾ ਨੂੰ ਧੋਖਾ ਨਹੀਂ ਦੇ ਸਕਦੇ। ਉਹ ਧਰਮ ਦੇ ਵਿੱਚ ਕਦੇ ਰਲ ਹੀ ਨਹੀਂ ਸਕਦੇ, ਕਿਉਂਕਿ ਮੁਖ ਦੇ ਉੱਤੇ ਫਿੱਕੇ ਬਚਨ ਨੇ। ਤੇ ਸਤਿਗੁਰੂ ਕਹਿੰਦੇ ਉਹਨਾਂ ਅੰਦਰ ਕੂੜ ਸੁਭਾਉ। ਅਸਲ ਵਿੱਚ ਧਰਮ ਦੇ ਵਿੱਚ ਰਲਣ ਦੀ ਕੋਸ਼ਿਸ਼ ਬਾਹਰੋਂ ਕਰ ਸਕਦੇ ਨੇ, ਬਾਹਰੋਂ ਰਸਨਾ ਦੇ ਉੱਤੋਂ ਨਾਮ ਜਪ ਸਕਦੇ ਨੇ, ਪਰ ਉਹਨਾਂ ਦੇ ਅੰਦਰ ਜਿਹੜਾ ਸਵਾਦ ਹੈ ਨਾਮ ਦਾ ਨਹੀਂ ਹੈ। ਸਤਿਗੁਰੂ ਕਹਿੰਦੇ ਉਹਨਾਂ ਅੰਦਰ ਕੂੜ ਸੁਭਾਉ, ਉਹਨਾਂ ਦੇ ਅੰਦਰ ਸਵਾਦ ਕਾਹਦਾ ਹੈ? ਝੂਠ ਦਾ ਹੈ, ਕੂੜ ਦਾ ਹੈ, ਉਲਟੇ ਮਾਰਗ ਦਾ ਹੈ। ਨਾਨਕ ਕਰਤੇ ਬਣਤ ਬਣਾਈ, ਮਨਮੁਖ ਕੂੜ ਬੋਲ ਬੋਲ ਡੁੱਬੇ, ਗੁਰਮੁਖ ਤਰੇ ਜਪ ਹਰ ਨਾਉ। ਸਤਿਗੁਰੂ ਸਮਝਾਉਂਦੇ, ਕਹਿੰਦੇ ਇਹ ਸਾਰੀ ਦੀ ਸਾਰੀ ਵਿਧ ਜਿਹੜੀ ਹੈ, ਇਹ ਬਣਤ ਜਿਹੜੀ ਹੈ ਉਸ ਕਰਤੇ ਨੇ ਬਣਾਈ, ਉਸ ਨੇ ਐਸੀ ਕੁਦਰਤ ਰਚੀ, ਇਸ ਤਰੀਕੇ ਦੇ ਨਾਲ ਕਰਮਾਂ ਦੇ ਵਿੱਚ ਮਨੁੱਖ ਨੂੰ ਪਾਇਆ ਕਿ ਇਹਨਾਂ ਕਰਮਾਂ ਦੇ ਵਿੱਚ ਪਿਆ ਹੋਏ ਆ ਕੁਝ ਮਨੁੱਖ ਜਿਹੜੇ ਨੇ ਮਨਮੁਖ ਕੂੜ ਬੋਲ ਬੋਲ ਡੁੱਬੇ। ਇਸ ਸੰਸਾਰ ਸਮੁੰਦਰ ਦੇ ਵਿੱਚ ਔਗਣਾਂ ਵਿਕਾਰਾਂ ਦੀਆਂ ਲਹਿਰਾਂ ਦੇ ਵਿੱਚ ਉਹ ਝੂਠ ਬੋਲ ਬੋਲ ਕੇ ਉਲਟੇ ਮਾਰਗ ਦੇ ਉੱਤੇ ਚੱਲਦਿਆਂ ਡੁੱਬ ਜਾਂਦੇ ਨੇ। ਗੁਰਮੁਖ ਤਰੇ ਜਪ ਹਰ ਨਾਉ, ਤੇ ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ ਉਹ ਨਾਮ ਜਪਦਿਆਂ ਤਰ ਜਾਂਦੇ ਨੇ। ਗੁਰੂ ਸਵਾਰਿਓ, ਸੱਤ ਜੂਨ ਨੂੰ ਗੁਰੂ ਦਰਬਾਰ ਦੇ ਅੰਦਰ ਅੰਮ੍ਰਿਤ ਸੰਚਾਰ ਹੋਣਾ। ਉਸ ਅੰਮ੍ਰਿਤ ਸੰਚਾਰ ਦੇ ਵਿੱਚ ਅਸੀਂ ਵੀ ਆ ਕਰਕੇ ਹਾਜ਼ਰ ਹੋਈਏ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਖਾਲਸਾ ਪੰਥ ਵਿੱਚ ਸ਼ਾਮਲ ਹੋਈਏ। ਤੇ ਮਾਰਗ ਕਿਹੜਾ ਅਪਣਾਉਣਾ ਜਿਹੜਾ ਸਤਿਗੁਰੂ ਨੇ ਇੱਥੇ ਸਮਝਾਇਆ ਕਿ ਗੁਰਮੁਖ ਤਰੇ ਜਪ ਹਰ ਨਾਉ। ਜਿਨ੍ਹਾਂ ਨੇ ਮੁਖ ਗੁਰੂ ਵੱਲ ਕਰਨਾ, ਜਿਨ੍ਹਾਂ ਨੇ ਖਾਲਸੇ ਪੰਥ ਵਿੱਚ ਸ਼ਾਮਲ ਹੋਣਾ, ਉਹਨਾਂ ਨੇ ਨਾਮ ਸਿਮਰਦਿਆਂ ਇਸ ਭਵ ਸਾਗਰ ਤੋਂ ਤਾਰਨਾ ਹੈ, ਪਾਰ ਹੋਣਾ ਹੈ। ਤੇ ਜਿਨ੍ਹਾਂ ਨੇ ਝੂਠ ਦੇ ਮਾਰਗ ਦੇ ਉੱਤੇ ਚੱਲਣਾ ਹੈ, ਮਨਮੁਖ ਕੂੜ ਬੋਲ ਬੋਲ ਡੁੱਬੇ, ਉਹਨਾਂ ਨੇ ਇਸ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਜਾਣਾ। ਇਹਦੀਆਂ ਲਹਿਰਾਂ ਨੇ ਉਹਨਾਂ ਨੂੰ ਆਪਣੇ ਆਗੋਸ਼ ਦੇ ਵਿੱਚ ਲੈ ਲੈਣਾ, ਉਹਨਾਂ ਦਾ ਆਤਮਿਕ ਜੀਵਨ ਗਰਕ ਹੋ ਜਾਣਾ। ਇਸ ਕਰਕੇ ਇਸ ਭਿਆਨਕ ਸਮੇਂ ਦੇ ਅੰਦਰ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗ ਕੇ ਖਾਲਸੇ ਪੰਥ ਵਿੱਚ ਸ਼ਾਮਲ ਹੋਈਏ। ਅਗਲੀ ਪੌੜੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਪਦੇਸ਼ ਕਰਦੇ ਨੇ, ਬਿਨ ਬੂਝੇ ਵੱਡਾ ਫੇਰ ਪਿਆ ਫਿਰ ਆਵੈ ਜਾਈ, ਸਤਿਗੁਰ ਕੀ ਸੇਵਾ ਨਾ ਕੀਤੀਆ ਅੰਤ ਗਿਆ ਪਛਤਾਈ। ਇਸ ਮਾਰਗ ਨੂੰ ਬੁੱਝੇ ਬਿਨਾ, ਸਮਝੇ ਬਿਨਾ ਵੱਡਾ ਫੇਰ ਪਿਆ, ਇਹ ਜਨਮ ਮਰਨ ਦਾ ਵੱਡਾ ਚੱਕਰ ਪਿਆ ਹੋਇਆ ਹੈ। ਤੇ ਸਤਿਗੁਰੂ ਸਮਝਾਉਂਦੇ ਨੇ ਇਹਦੇ ਵਿੱਚ ਫਿਰ ਆਵੈ ਜਾਈ, ਬਾਰ-ਬਾਰ ਮਨੁੱਖ ਜਿਹੜਾ ਜਨਮ ਮਰਨ ਦੇ ਵਿੱਚ ਪਿਆ ਰਹਿੰਦਾ, ਇਸ ਗੇੜ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ ਹੈ। ਸਤਿਗੁਰ ਕੀ ਸੇਵਾ ਨਾ ਕੀਤੀ ਹੈ। ਸਤਿਗੁਰੂ ਦੀ ਸੇਵਾ ਅਸੀਂ ਕਹਾਂਗੇ ਕਰਦੇ ਹਾਂ, ਸਤਿਗੁਰੂ ਦੀ ਸੇਵਾ ਹੈ ਉਹਨਾਂ ਦਾ ਹੁਕਮ ਮੰਨਣਾ। ਆਪਾਂ ਕਹਿੰਦੇ ਨਾ ਫਲਾਣਾ ਬੰਦਾ ਪੁਲਿਸ ਵਿੱਚ ਸਰਵਿਸ ਕਰਦਾ, ਫਲਾਣਾ ਬੰਦਾ ਆਰਮੀ ਵਿੱਚ ਸਰਵਿਸ ਕਰਦਾ, ਸੇਵਾ ਕਰਦਾ। ਸੇਵਾ ਕਿਵੇਂ ਕਰਦਾ? ਜੋ ਕਾਇਦੇ ਕਾਨੂੰਨ ਨੇ ਉਹਨਾਂ ਨੂੰ ਫਾਲੋ ਕਰਦਾ, ਜਿੰਨੇ ਆਰਡਰਸ ਨੇ ਉਹਨਾਂ ਨੂੰ ਫਾਲੋ ਕਰਦਾ। That is why ਕਿ he is serving in army, ਉਹ ਆਰਮੀ ਵਿੱਚ ਸੇਵਾ ਕਰ ਰਿਹਾ ਹੈ। ਤੇ ਅਸੀਂ ਗੁਰੂ ਦੇ ਇੱਕ ਵੀ ਆਰਡਰ ਨੂੰ ਫਾਲੋ ਨਹੀਂ ਕਰਦੇ ਐਂਡ we are saying ਅਸੀਂ ਸੇਵਾ ਕਰ ਰਹੇ। ਅਸੀਂ ਸੇਵਾ ਨਹੀਂ ਕਰ ਰਹੇ। ਇਸ ਤਰੀਕੇ ਦੇ ਨਾਲ ਗੁਰੂ ਦੇ ਹੁਕਮਾਂ ਨੂੰ ਮੰਨਣਾ ਹੀ ਸੇਵਾ ਹੈ। ਸਤਿਗੁਰੂ ਸਮਝਾਉਂਦੇ ਨੇ ਇਸ ਤਰ੍ਹਾਂ ਹੀ ਭਾਈ ਸਤਿਗੁਰ ਕੀ ਸੇਵਾ ਨਾ ਕੀਤੀਆ ਅੰਤ ਗਿਆ ਪਛਤਾਈ। ਅੰਤ ਨੂੰ ਐਸੇ ਮਨੁੱਖਾਂ ਨੂੰ ਪਛਤਾਉਣਾ ਪੈਂਦਾ ਹੈ। ਆਪਣੀ ਕਿਰਪਾ ਕਰੇ ਗੁਰੂ ਪਾਈਐ ਵਿੱਚੋਂ ਆਪ ਗਵਾਈ। ਸਤਿਗੁਰੂ ਸਮਝਾਉਂਦੇ ਜਦੋਂ ਪਰਮਾਤਮਾ ਆਪਣੀ ਮਿਹਰ ਕਰਦਾ, ਗੁਰ ਪਾਈਐ ਉਦੋਂ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਵਿੱਚੋਂ ਆਪ ਗਵਾਈ, ਗੁਰੂ ਦੇ ਮਾਰਗ ਦੇ ਉੱਤੇ ਚੱਲਦੇ ਹਾਂ, ਹਉਮੈ ਮੈਂ ਇਹ ਮਨੁੱਖ ਦੀ ਗਵਾਚ ਜਾਂਦੀ ਹੈ। ਤ੍ਰਿਸ਼ਨਾ ਭੁੱਖ ਵਿੱਚੋਂ ਉਤਰੈ, ਉਸ ਦੇ ਹਿਰਦੇ ਦੇ ਅੰਦਰੋਂ ਮਾਇਆ ਦੀ, ਲੋਭ ਦੀ ਇਸ ਤਰ੍ਹਾਂ ਤ੍ਰਿਸ਼ਨਾ ਖਤਮ ਹੁੰਦੀ ਹੈ। ਸੁਖ ਵਸੈ ਮਨ ਆਈ, ਤੇ ਮਨ ਦੇ ਅੰਦਰ ਆਤਮਿਕ ਸੁੱਖ ਪ੍ਰਾਪਤ ਹੋ ਜਾਂਦਾ। ਸਦਾ ਸਦਾ ਸਲਾਹੀਐ ਹਿਰਦੈ ਲਿਵ ਲਾਈ। ਐਵੇਂ ਗੁਰੂ ਦੇ ਚਰਨੀ ਲੱਗ ਕੇ ਹਮੇਸ਼ਾ ਹੀ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ, ਲੇਬ ਪਰਮਾਤਮਾ ਦੇ ਨਾਲ ਲੱਗ ਜਾਂਦੀ ਹੈ। ਸਤਿਗੁਰੂ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ, ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।